ਤੁਸੀਂ ਲੱਖਾ ਭਾਜੀ ਲੱਗੇ ਹੋਏ ਹੋ ਬੜੀ ਦੇਰ ਦੇ ਹੋਰ ਬਹੁਤ ਸਾਰੇ ਸਮਾਜਿਕ ਇਸ਼ੂਜ਼ ਤੇ। ਇਹ ਪਾਣੀ ਦਾ ਕਿੰਨਾ ਇੰਪੋਰਟੈਂਟ ਇਸ਼ੂ ਹੈ ਪੰਜਾਬ ਦੇ ਲਈ?
ਪਾਣੀ ਸਾਡਾ ਦੋ ਤਰੀਕਿਆਂ ਨਾਲ ਖਤਮ ਹੋ ਰਿਹਾ। ਇੱਕ ਤਾਂ ਸਾਡਾ ਪਾਣੀ ਥੱਲੇ ਜਾ ਰਿਹਾ। ਮੈਂ ਇਹ ਗੱਲ 11-12 ਚ ਬੋਲਿਆ ਸੀਗਾ ਵੀ ਸਾਡਾ ਪਾਣੀ ਮੁੱਕ ਜਾਣਾ। ਲੋਕਾਂ ਨੇ ਮਖੌਲ ਸਮਝਿਆ ਪਾਣੀ ਕਿਵੇਂ ਮੁੱਕ ਜੂ, ਪਰ ਹੁਣ ਤੁਸੀਂ ਹਾਲਾਤ ਇਹ ਦੇਖੋ, ਜੇ 5-7 ਦਿਨ ਮੀਂਹ ਨਾ ਹੋਰ ਪਿਆ ਤਾਂ ਅੱਧੇ ਪੰਜਾਬ ਨੇ ਝੋਨਾ ਵਾਹ ਦੇਣਾ। ਮੋਟਰਾਂ ਨੇ ਟੋਟੇ ਮੰਗਣੇ ਸ਼ੁਰੂ ਕਰਤੇ ਆ। ਪਾਣੀ ਦਿਨੋਂ ਦਿਨ ਜਿਹੜਾ ਫੁੱਟਾਂ ਦੇ ਹਿਸਾਬ ਨਾਲ ਥੱਲੇ ਜਾ ਰਿਹਾ। ਇੱਕ ਤਾਂ ਉਹ ਬਹੁਤ ਵੱਡਾ ਸੰਕਟ ਜਿਹੜਾ ਸਾਡੇ ਲਈ ਖੜਾ ਹੋ ਰਿਹਾ, ਤੇ ਦੂਜਾ ਜਿਹੜਾ ਸਾਡਾ ਪਾਣੀ, ਆਪਾਂ ਕਹਿੰਦੇ ਲਾਈਫ ਲਾਈਨ ਆ, ਜ਼ਿੰਦਗੀ ਬਚਾਉਂਦਾ ਪਾਣੀ, ਪਾਣੀ ਆ ਤਾਂ ਜੀਵਨ ਆ। ਉਹ ਪਾਣੀ ਪਿਛਲੇ 35-40 ਸਾਲ ਤੋਂ ਉਹ 'ਚ ਜ਼ਹਿਰਾਂ ਪਾਈਆਂ ਜਾ ਰਹੀਆਂ। ਪਿਛਲੇ 40 ਸਾਲ ਤੋਂ 35 ਸਾਲ ਤੋਂ ਪੰਜਾਬ ਨੂੰ ਮਾਰਿਆ ਜਾ ਰਿਹਾ। ਹੁਣ ਅਸੀਂ ਕਿਸਾਨ ਜਥੇਬੰਦੀਆਂ ਨੂੰ ਵੀ ਮਿਲ ਕੇ ਆਏ ਹਾਂ, ਉਹਨਾਂ ਨੂੰ ਵੀ ਇਹੀ ਕਿਹਾ ਵੀ ਜੇ ਪਾਣੀ ਨਾ ਬਚਿਆ, ਪਾਣੀ 'ਚ ਜ਼ਹਿਰਾਂ ਪੈ ਗਈਆਂ ਤਾਂ ਜ਼ਮੀਨਾਂ ਵੈਸੇ ਹੀ ਬੰਜਰ ਹੋ ਜਾਣੀਆਂ, ਜਾਂ ਅਸੀਂ ਵੈਸੇ ਹੀ ਹੁਣ ਮਰੀ ਜਾਂਦੇ ਆ। ਔਰ ਡਾਕਟਰ ਸਾਹਿਬ ਤੁਹਾਨੂੰ ਦੱਸਣਗੇ ਅੱਗੇ ਅੰਕੜੇ ਵੀ ਕਿਵੇਂ ਸਾਡੇ ਜਿਹੜੇ ਜੰਮਦੇ ਜਵਾਕ ਆ ਉਹਨਾਂ ਨੂੰ ਕੈਂਸਰ, ਕਾਲੇ ਪੀਲੀਏ, ਕਿਡਨੀਆਂ ਖਤਮ ਹੋ ਰਹੀਆਂ ਨੇ, ਚਮੜੀ ਦੇ ਰੋਗ ਹੋ ਰਹੇ ਨੇ, ਹੱਡੀਆਂ ਦੇ ਰੋਗ ਹੋ ਰਹੇ ਨੇ। ਅਸੀਂ ਜਿੰਨਾ ਅਬੋਹਰ ਫਾਜ਼ਿਲਕਾ ਦਾ ਏਰੀਆ ਅਸੀਂ ਘੁੰਮਿਆ, ਸਾਰੇ ਇਕੱਠੇ ਹੋ ਕੇ ਪਿੰਡਾਂ 'ਚ ਗਏ ਆ, ਉੱਥੇ ਘਰ ਘਰ ਕੈਂਸਰ ਵੜਿਆ ਪਿਆ। ਮੋਗੇ ਜ਼ਿਲ੍ਹੇ ਦਾ ਪਿੰਡ ਆ ਮਾੜੀ ਮੁਸਤਫਾ, 60% ਲੋਕਾਂ ਨੂੰ ਪਿੰਡ ਦਿਆਂ ਨੂੰ ਉੱਥੇ ਕਾਲਾ ਪੀਲੀਆ, ਕਿਉਂਕਿ ਪਾਣੀ ਆਪਾਂ ਸਾਰੇ ਇਹੀ ਪੀਂਦੇ ਆ, ਇਹੀ ਜਾਂਦਾ।
ਮਾੜੀ ਮੌਸਮ।
ਤਾਂ ਇਹਦੇ ਉੱਤੇ ਸਾਨੂੰ ਮੈਨੂੰ ਲੱਗਦਾ ਬਹੁਤ ਜ਼ਿਆਦਾ ਅਸੀਂ ਦੇਰੀ ਕਰਤੀ, ਬਹੁਤ ਜ਼ਿਆਦਾ ਲੇਟ ਆ।
ਚਲੋ ਦੇਰ ਆਏ ਦਰੁਸਤ ਆਏ, ਕਿਉਂਕਿ ਪਾਣੀ ਨੂੰ ਬਚਾਉਣਾ ਬੜਾ ਜ਼ਰੂਰੀ।
ਇਹ
ਮੇਰੇ ਕੋਲ ਕੁਝ ਅੰਕੜੇ ਹੈ। ਦਸੰਬਰ 2020 ਚ ਪ੍ਰੋਜੈਕਟ ਸ਼ੁਰੂ ਹੋਇਆ ਸੀ ਜਿਹੜਾ ਬੁੱਢਾ ਨਾਲਾ ਹੈ, ਇਹਨੂੰ ਰਿਵਾਈਵ ਕਰਨ ਦਾ। 48 ਕਿਲੋਮੀਟਰ ਦਾ ਲੰਬਾ ਨਾਲਾ ਹੈ। ਦਸੰਬਰ 2020 ਚ ਪ੍ਰੋਜੈਕਟ ਚੱਲਿਆ ਸੀ, ਲਗਭਗ 520 ਕਰੋੜ ਰੁਪਇਆ ਇਹਦੇ ਲਈ ਐਲੋਕੇਟ ਕੀਤਾ ਗਿਆ ਔਰ ਟਾਈਮ ਤੇ ਕੰਪਲੀਟ ਨਹੀਂ ਹੋਇਆ। ਦਸੰਬਰ 2022 ਤੋਂ ਬਾਅਦ 31 ਅਗਸਤ 2023 ਇਹਦੀ ਡੇਟ ਦਿੱਤੀ ਗਈ, ਫਿਰ ਕੰਪਲੀਟ ਨਹੀਂ ਹੋਇਆ। ਦਸੰਬਰ 2023 ਅਗਲੀ ਡੇਟ ਦਿੱਤੀ ਗਈ, ਫਿਰ ਕੰਪਲੀਟ ਨਹੀਂ ਹੋਇਆ। ਔਰ ਸ਼ੁਰੂਆਤ ਇਹਦੀ 1996 ਤੋਂ ਹੋਈ ਹੈ ਕਿ ਇਹਨੂੰ ਬਚਾਉਣਾ ਹੈ। ਸੋ ਆਖਰ ਪ੍ਰੋਬਲਮ ਕਿੱਥੇ ਹੈ? ਕਿਉਂਕਿ ਤਮਾਮ ਕੋਸ਼ਿਸ਼ਾਂ, ਸਰਕਾਰਾਂ ਦਾਅਵਾ ਕਰਦੀਆਂ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਫੰਡ ਵੀ ਆ ਰਿਹਾ, ਲੇਕਿਨ ਫੰਡ ਕਿੱਥੇ ਜਾਂਦੇ ਆ ਉਹ ਪਤਾ ਹੀ ਨਹੀਂ ਹੈ।
ਤੁਹਾਡੀ ਨਾ ਇਸ ਗੱਲ ਨਾਲ ਜੁੜੀ ਇੱਕ ਗੱਲ ਹੈ,
ਔਰ ਜੀ, ਮੈਂ ਇੱਕ ਵਾਰੀ ਓਪਨਿੰਗ ਰਿਮਾਰਕ ਲੈ ਲਈਏ ਫਿਰ।
ਬਸ ਸਿਰਫ ਇੱਕ ਗੱਲ ਕਰਕੇ ਫਿਰ ਜਾਇਓ ਜੀ ਉੱਧਰ। ਅਸੀਂ ਨਾ ਇੱਕ ਕਮੇਟੀ ਦੇ ਚੇਅਰਮੈਨ ਨੇ, ਜਿਹੜੀ ਵਿਧਾਨ ਸਭਾ ਦੀ ਕਮੇਟੀ ਬਣੀ ਹੈ, ਅਸੀਂ ਉਹਨਾਂ ਨੂੰ ਮਿਲੇ। ਅਸੀਂ ਕਿਹਾ ਜੀ ਆਹ ਪਾਣੀ ਤਾਂ ਗੰਦਾ ਬਹੁਤ। ਆਂਦੇ ਜੀ ਉਹਨਾਂ ਨੇ ਸਾਨੂੰ ਲੈ ਕੇ ਬਹਿ ਗਏ ਜੀ ਇੰਨੇ ਪੈਸੇ ਲੱਗ ਗਏ ਐ, STP ਚੱਲ ਪਏ ਦੋ। ਮੈਂ ਕਿਹਾ ਫਿਰ ਤਾਂ ਬਹੁਤ ਫਰਕ ਆ ਜਾਣਾ ਚਾਹੀਦਾ। ਆਂਦੇ ਹਾਂ 20% ਫਰਕ ਆ ਜਾਊਗਾ। ਮੈਂ ਕਿਹਾ ਚੱਲੋ ਸਾਡੇ ਨਾਲ, ਤੇ ਜਿਹੜਾ 4 ਸਾਲ ਪਹਿਲਾਂ ਸੀ ਜੇ ਉਦੋਂ ਰੱਤੀ ਭਰ ਵੀ ਫਰਕ ਹੋਵੇ ਤੇ ਉਦੋਂ ਸ਼ਾਹ ਕਾਲਾ ਨਾ ਹੋਇਆ ਹੋਵੇ, ਉਹ ਆਪਾਂ ਮਾਪ ਲੈਨੇ ਜਾ ਕੇ ਤਾਂ ਫੇਰ ਵਿਖਾ ਦਿਓ ਜੀ। ਕਾਰਨ ਕੀ ਹੋ ਰਹੀ ਹੈ ਨਾ ਕਿ ਬਹੁਤ ਸਾਰੇ ਅੰਕੜੇ, ਬਹੁਤ ਸਾਰੀਆਂ ਚੀਜ਼ਾਂ ਸਿਰਫ ਕਹਿਣ ਨੂੰ ਨੇ, ਪ੍ਰੈਕਟੀਕਲੀ ਹੋਈ ਕੁਛ ਨਹੀਂ ਰਿਹਾ ਗਾ।
ਓਨਾ ਹੀ ਗੰਦ ਪੈ ਰਿਹਾ। ਬਹੁਤ ਸਾਰੀਆਂ ਅਨਆਥੋਰਾਈਜ਼ਡ ਡਾਈਂਗ ਫੈਕਟਰੀਆਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਉਹ ਐਡੀਸ਼ਨ ਹੋ ਗਏ ਨੇ, ਕੋਈ ਨਹੀਂ ਪੁੱਛ ਰਿਹਾ ਉਹਨਾਂ ਨੂੰ। ਐਸਟੀਪੀ ਹਾਂਜੀ ਹੈਗੇ ਏ ਤੇ ਇਹ ਉਸੇ ਤੇ ਲੱਗੇ ਹੋਏ ਨੇ ਕੱਲਾ। ਜਾ ਕੇ ਵੇਖੋ ਨਾ ਗਰਾਊਂਡ 'ਚ ਕੀ ਹੋ ਰਿਹਾ, ਨਾ ਵੇਖਣ ਨੂੰ ਤਿਆਰ ਨਹੀਂ ਕਿ। ਆਹੀ ਦੁੱਖ ਦੀ ਗੱਲ ਹੈ ਕਿ ਉਹ ਜਿਵੇਂ ਲੱਖੇ ਨੇ ਕਿਹਾ, ਇਹ ਸਾਰੇ ਬੰਦੇ ਉੱਥੇ ਖੜ ਕੇ ਫੋਟੋਆਂ ਖਿਚਾਉਂਦੇ ਰਹੇ ਨੇ। ਹੁਣ ਕੀ ਹੋ ਗਿਆ? ਪਾਣੀ ਇੱਕ ਤਾਂ ਸਾਡਾ ਜਾ ਰਿਹਾ ਹੈ, ਜਿਵੇਂ ਤੁਸੀਂ ਗੱਲ ਕੀਤੀ ਕਿ ਪੰਜ ਦਰਿਆ ਸੀ, ਤਿੰਨ ਰਹਿ ਗਏ। 32 MAF ਪਾਣੀ ਸੀ, ਹੁਣ ਕਿੰਨਾ ਬਚਿਆ? 11। ਇਹ ਤਾਂ ਬਾਹਰਲੇ ਲੈ ਗਏ ਤੇ ਜਿਹੜਾ 11 ਬਚਿਆ ਉਹ ਕਿਹੋ ਜਿਹਾ ਸ਼ਾਹ ਕਾਲਾ। ਮਰਾਂਗੇ ਹੀ ਫਿਰ।